ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਇੱਕ ਬਚਨ ਆਉਂਦਾ ਹੈ ਵੀ ਜੋ ਗੁਰ ਗੋਪੇ ਆਪਣਾ ਤੇ ਨਰ ਬੁਰਿਆਰੀ। ਜਿਹੜਾ ਆਪਣੇ ਗੁਰੂ ਨੂੰ ਛੁਪਾਉਂਦਾ ਹੈ, ਗੁਰੂ ਨੂੰ ਲੁਕਾਉਂਦਾ ਹੈ, ਗੁਰੂ ਦੀ ਗੱਲ ਨੂੰ ਲੁਕਾਉਂਦਾ ਹੈ, ਗੁਰੂ ਜੀ ਕਹਿੰਦੇ ਨੇ ਉਹ ਬੰਦਾ ਚੰਗਾ ਨਹੀਂਗਾ। ਮੈਂ ਇੱਕ ਦੋ ਉਦਾਹਰਨਾਂ ਕਹਿ ਕੇ ਉਸ ਤੋਂ ਬਾਅਦ ਆਪਣੀ ਇਸ ਗੱਲ ਨੂੰ ਦੁਬਾਰਾ ਤੁਹਾਡੇ ਸਾਹਮਣੇ ਰੱਖਾਂਗਾ। ਮੰਨ ਲਓ ਕਿਸੇ ਬੈਂਕ ਦੇ ਅੰਦਰੋਂ ਲੋਨ ਮਿਲਦਾ ਹੋਵੇ ਤੇ ਬੈਂਕ ਵੱਲੋਂ ਇਹ ਹੋਵੇ, ਆਮ ਪਿੰਡ ਦੇ ਅੰਦਰ, ਗਲੀ ਮੁਹੱਲੇ, ਸ਼ਹਿਰ ਦੇ ਅੰਦਰ ਪੇਪਰਾਂ ਵਿੱਚ ਗੱਲ ਦਿੱਤੀ ਹੋਵੇ, ਮੀਡੀਏ ਵਿੱਚ ਗੱਲ ਦਿੱਤੀ ਹੋਵੇ ਵੀ ਅਸੀਂ ਲੋਨ ਦੇ ਰਹੇ ਹਾਂ, ਸਸਤੇ ਭਾਅ ਵਿੱਚ ਦੇ ਰਹੇ ਹਾਂ, ਇੰਨੇ ਸਮੇਂ ਲਈ ਦੇ ਰਹੇ ਹਾਂ, ਇਸ ਚੀਜ਼ ਦਾ ਲੋਨ ਲਓਗੇ ਤੇ ਅਸੀਂ ਸਬਸਿਡੀ ਦੇਣ ਵਾਸਤੇ ਵੀ ਤਿਆਰ ਹਾਂ। ਇੱਦਾਂ ਦਾ ਕੋਈ ਬੈਂਕ ਨੇ ਐਲਾਨ ਕੀਤਾ ਹੋਵੇ। ਹੁਣ ਪਿੰਡ ਵਾਲੇ, ਮੁਹੱਲੇ ਵਾਲੇ ਇਕੱਠੇ ਹੋ ਕੇ ਬੈਂਕ ਵਿੱਚ ਆਉਣ, ਇੱਕ ਆਇਆ, ਦੋ ਆਏ, ਚਾਰ ਆਏ, ਲਾਈਨ ਲੱਗ ਗਈ ਲੋਨ ਲੈਣ ਵਾਲਿਆਂ ਦੀ। ਪਰ ਜਿਹੜੇ ਬੈਂਕ ਦੇ ਅੰਦਰ ਮੁਲਾਜ਼ਮ ਨੇ ਉਹ ਗਲਤ ਗਾਈਡ ਕਰਨਾ ਸ਼ੁਰੂ ਕਰਦੇ ਨੇ ਜੀ, ਐਵੇਂ ਬਹਿਕਾਵੇ ਦੀਆਂ ਗੱਲਾਂ ਨੇ, ਲੋਨ ਕਿੱਥੇ ਮਿਲਦਾ ਹੈ, ਨਾ ਇੰਨੇ ਰੇਟ ਵਿੱਚ ਮਿਲਣਾ ਹੈ, ਇੰਟਰਸਟ ਰੇਟ ਵੀ ਜ਼ਿਆਦਾ ਹੈ ਤੇ ਇਹਦੇ ਜਿਹੜੀ ਰਿਕਵਰੀ ਦੀਆਂ ਆਹ ਸਕੀਮਾਂ ਨੇ, ਇੱਦਾਂ ਇੱਦਾਂ ਕੁਛ ਵੀ ਕਹਿ ਕੇ ਲੋਨ ਨਾ ਦੇਣ। ਮਸਲਾ ਹੋਵੇ ਵੀ ਸਾਨੂੰ ਪੈਸੇ ਦਿਓ, ਜੇ ਕੋਈ ਨਾ ਦੇਵੇ ਤੇ ਉਹਨੂੰ ਲੋਨ ਨਹੀਂ ਦੇਣਾ। ਅੱਛਾ, ਸਹਿਜੇ ਸਹਿਜੇ ਲੋਨ ਲੈਣ ਵਾਲਿਆਂ ਦੀ ਗਿਣਤੀ ਘੱਟ ਜਾਏ ਤੇ ਪਰਖ ਪੜਤਾਲ ਕੀਤੀ ਜਾਏ ਵੀ ਪਹਿਲੇ ਪਹਿਲ ਬੜੇ ਲੋਕ ਆਏ ਤੇ ਹੁਣ ਕਿਉਂ ਨਹੀਂ ਆਉਂਦੇ, ਤੇ ਪਿੰਡ ਵਾਲੇ ਦੱਸਣ ਵੀ ਤੁਹਾਡੇ ਬੈਂਕ ਦੇ ਮੁਲਾਜ਼ਮ ਫਲਾਣੇ ਫਲਾਣੇ ਨਾਮ ਵਾਲੇ ਬੰਦੇ ਉਹ ਤੇ ਸਾਨੂੰ ਇਦਾਂ ਗਾਈਡ ਕਰਦੇ ਨੇ, ਲੋਨ ਇਸ ਚੱਕਰ 'ਚ ਅਸੀਂ ਲੈ ਨਹੀਂ ਰਹੇ। ਤੇ ਹੁਣ ਉਸ ਬੰਦੇ ਨੂੰ ਸਜ਼ਾ ਵੀ ਹੋ ਸਕਦੀ, ਦੋਸ਼ੀ ਗਰਦਾਨਿਆ ਜਾਏਗਾ ਔਰ ਉਹਨੂੰ ਬੇਦਖਲ ਵੀ ਕੀਤਾ ਜਾਏਗਾ, ਨੌਕਰੀ ਤੋਂ ਹਟਾਇਆ ਵੀ ਜਾਏਗਾ। ਸਾਲਾਨਾ ਜੋੜ ਮੇਲਾ ਹੋਵੇ ਬੈਂਕ ਵੱਲੋਂ, ਉਸ ਜੋੜ ਮੇਲੇ ਵਿੱਚ ਇੱਕ ਬੰਦੇ ਨੂੰ ਸਟੇਜ ਤੇ ਖੜਾ ਕਰਕੇ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਹੈ ਵੀ ਇਸ ਇੱਕ ਸਾਲ ਦੇ ਅੰਦਰ ਇਸ ਬੰਦੇ ਨੇ ਸਾਨੂੰ ਕੰਮ ਬੜਾ ਕਰਕੇ ਦਿੱਤਾ ਹੈ। ਤੇ ਠੀਕ ਦੂਜੇ ਪਾਸੇ ਇਸ ਬੰਦੇ ਨੇ ਬੈਂਕ ਦੇ ਨਾਲ, ਕੰਪਨੀ ਦੇ ਨਾਲ ਕੀਤਾ ਹੈ ਧੋਖਾ, ਇਸ ਕਰਕੇ ਉਹਨੂੰ ਸਜ਼ਾ ਵੀ ਮਿਲੀ, ਇਸ ਕਰਕੇ ਉਹਨੂੰ ਅਸੀਂ ਨੌਕਰੀ ਤੋਂ ਹੀ ਬਰਖਾਸਤ ਕੀਤਾ ਹੈ। ਉਹਨੂੰ ਬੁਰਾ ਕਿਹਾ ਜਾਏਗਾ ਨਾ, ਜਿਹੜਾ ਬੈਂਕ ਦੇ ਬਣਾਏ ਹੋਏ ਨੇਮ ਨਿਯਮਾਂ ਨੂੰ ਅੱਗੇ ਸਹੀ ਢੰਗ ਦੇ ਨਾਲ ਨਾ ਪਹੁੰਚਾਏ। ਦੂਜੀ ਗੱਲ, ਉਦਾਹਰਣ ਮੰਨ ਲਓ ਤੁਹਾਡੀ ਕੋਈ ਕਾਰਾਂ ਦੀ ਏਜੰਸੀ ਹੈ, B M W ਹੋਈ, ਮਰਸਡੀ ਹੋਈ, ਫਰਾਰੀ ਹੋਈ, ਟੋਯੋਟਾ ਹੋਈ, ਹਾਂਡਾ, ਦੂਜਾ ਤੀਜਾ ਕੋਈ ਵੀ ਬ੍ਰਾਂਡ ਲੈ ਲਓ। ਹੁਣ ਤੁਸੀਂ ਸੇਲਜ਼ਮੈਨ ਰੱਖੇ ਹੁੰਦੇ ਨੇ ਤੇ ਸੇਲਜ਼ਮੈਨ ਦਾ ਕੰਮ ਕੀ ਹੁੰਦਾ ਹੈ? ਤੁਸੀਂ ਜਾਂਦੇ ਹੋ, ਉਹ ਜੀ ਆਇਆਂ ਕਹਿੰਦੇ ਨੇ, ਪਾਣੀ ਪੁੱਛਦੇ ਨੇ ਔਰ ਮਿੱਠੀਆਂ ਮਿੱਠੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਤੁਸੀਂ ਕੋਈ ਵੀ ਕਾਰ ਦੇ ਸੰਬੰਧਿਤ ਨੈਗੇਟਿਵ ਗੱਲ ਕਰੋ ਵੀ ਇਹਦੀ ਐਵਰੇਜ ਬਹੁਤ ਘੱਟ ਹੈ, ਤੇ ਉਹ ਨਾਲ ਹੀ ਕਹਿਣਗੇ ਵੇਖੋ ਜੀ ਆਲ ਵੀਲ ਡਰਾਈਵ ਹੈ ਔਰ ਪਹਾੜਾਂ ਦੇ ਅੰਦਰ ਵੀ ਕਾਮਯਾਬ ਹੈ, ਰੇਤੇ ਅੰਦਰ ਵੀ ਕਾਮਯਾਬ ਹੈ, ਫਿਰ ਐਵਰੇਜ ਤੇ ਥੋੜ੍ਹੀ ਬਹੁਤੀ ਹੋਏਗੀ ਨਾ, ਫਿਰ ਚਲਾਉਣ ਦਾ ਸਵਾਦ ਵੀ ਤੇ ਵੱਖਰਾ ਹੀ ਹੈ ਨਾ। ਤੁਸੀਂ ਕਿਸੇ ਐਂਗਲ ਤੋਂ ਕਾਰ ਦਾ ਕੋਈ ਨੁਕਸ ਕੱਢੋ, ਨੈਗੇਟਿਵਿਟੀ ਕੱਢੋ, ਉਹ ਨਾਲ ਦੀ ਨਾਲ ਚਾਰ ਪੁਆਇੰਟ ਇਹੋ ਜਿਹੇ ਰੱਖਣਗੇ, ਚਾਰ ਗੱਲਾਂ ਇੱਦਾਂ ਦੀਆਂ ਰੱਖਣਗੇ, ਤੁਹਾਡੇ ਮਨ 'ਚ ਕਾਰ ਦੀ ਕੀਮਤ ਬਣਾ ਦੇਣਗੇ। ਕੀਮਤ ਦਾ ਮਤਲਬ ਕਦਰ ਬਣਾ ਦੇਣਗੇ। ਤੁਸੀਂ ਕਹੋਗੇ ਕਾਰ ਚੰਗੀ ਹੈ ਤੇ ਉਹ ਮਹਿੰਗੇ ਭਾਅ ਦੇ ਅੰਦਰ ਖਰੀਦ ਵੀ ਲਓਗੇ। ਤੇ ਜੇ ਕੋਈ ਸੇਲਜ਼ਮੈਨ ਕੰਪਨੀ ਵਾਲੇ ਮਾਲਕ ਦੇ ਨਾਲ ਧੋਖਾ ਕਰੇ, ਕਾਰ ਵੇਚੇ ਹੀ ਨਾ, ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਵੇਟ ਕਰਨ ਤੋਂ ਬਾਅਦ ਕੋਈ ਗਾਹਕ ਆਉਂਦਾ ਹੈ, ਦੂਜਿਆਂ ਕੋਲੋਂ ਕਾਰਾਂ ਵਿਕਦੀਆਂ, ਉਹਦੇ ਕੋਲੋਂ ਵਿਕਦੀ ਨਹੀਂ, ਉਹਨੂੰ ਵੀ ਨੌਕਰੀ ਤੋਂ ਬੇਦਖਲ ਕੀਤਾ ਜਾਏਗਾ। ਚੱਲ ਭਾਈ ਆਪਣੇ ਘਰ, ਕਿਉਂ ਤੂੰ ਸਾਡੇ ਕੰਮ ਦਾ ਨਹੀਂ, ਜੋ ਅਸੀਂ ਕਹਿੰਦੇ ਆ ਉਹ ਗੱਲ ਤੂੰ ਗਾਹਕਾਂ ਤੱਕ ਪਹੁੰਚਾਉਂਦਾ ਨਹੀਂ, ਲੁਕਾ ਦੇਣਾ ਹੈ, ਤਾਂ ਕਰਕੇ ਤੇਰੇ ਵਰਗਾ ਸੇਲਜ਼ਮੈਨ ਸਾਨੂੰ ਨਹੀਂ ਚਾਹੀਦਾ। ਇਸ ਤੋਂ ਅੱਗੇ ਚੱਲਨੇ, ਇੱਕ ਹੋਰ ਨੁਕਤਾ ਕਹਿ ਕੇ ਫਿਰ ਮੈਂ ਅਸਲੀ ਗੱਲ ਵੱਲ ਆਵਾਂਗਾ। ਅੱਜ ਕੱਲ੍ਹ ਆਮ ਧੀਆਂ ਪੁੱਤਾਂ ਦੇ ਰਿਸ਼ਤੇ ਕਰਨੇ ਹੁੰਦੇ ਨੇ ਤੇ ਜਦੋਂ ਰਿਸ਼ਤੇ ਕਰਨੇ ਹੁੰਦੇ ਨੇ ਉਦੋਂ ਵਿਚਕਾਰ ਕਿਸੇ ਨਾ ਕਿਸੇ ਵਿਚੋਲੇ ਦੀ ਲੋੜ ਪੈ ਜਾਂਦੀ ਹੈ। ਤੇ ਜਿਹੜਾ ਵਿਚੋਲਗੀ ਕਰੇ, ਹੁਣ ਮੈਂ ਇੱਕ ਉਦਾਹਰਨ ਦੇਣਾ, ਕਈ ਤਰ੍ਹਾਂ ਦੀਆਂ ਬਣ ਸਕਦੀਆਂ ਪਰ ਇੱਕ ਉਦਾਹਰਨ ਮੰਨ ਲਓ, ਜ਼ਮੀਨ ਆ ਰਹੀ ਹੈ ਮੁੰਡੇ ਨੂੰ ਪੰਜ ਕਿੱਲੇ, ਵਿਚੋਲਾ ਕੁੜੀ ਵਾਲਿਆਂ ਨੂੰ ਜਾ ਕੇ ਕਹਿ ਦਿੰਦਾ ਜੀ ਵੀਹ ਕਿੱਲੇ ਮੁੰਡੇ ਕੋਲ ਜ਼ਮੀਨ ਹੈ। ਜਿਵੇਂ ਪਿੱਛੇ ਜੇ ਘੁੱਗੀ ਨੇ ਚੁਟਕਲਾ ਵੀ ਬਣਾਇਆ ਸੀ ਵੀ ਇਹਦੇ ਕੋਲ ਪੰਦਰਾਂ ਵੀਹ ਟਰੱਕ ਨੇ, ਤੇ ਉਹ ਬਾਅਦ ਵਿੱਚ ਪਤਾ ਲੱਗਾ ਵੀ ਟਰੱਕ ਦਾ ਨੰਬਰ ਹੀ ਪੰਦਰਾਂ ਵੀਹ ਹੈ, ਪੰਦਰਾਂ ਵੀਹ ਟਰੱਕ ਨਹੀਂ, ਗਿਣਤੀ ਵਿੱਚ ਟਰੱਕ ਦਾ ਨੰਬਰ ਪੰਦਰਾਂ ਵੀਹ ਹੈ। ਤੇ ਉਹ ਕਹਿ ਦੇਵੇ ਜੀ ਇਹਦੇ ਕੋਲ ਵੀਹ ਕਿੱਲੇ ਜ਼ਮੀਨ ਹੈ। ਵਿਆਹ ਹੋ ਗਿਆ, ਵਿਚੋਲੇ ਦਾ ਕੰਮ ਖਤਮ ਹੋਇਆ, ਅਸਲੀਅਤ ਸਾਹਮਣੇ ਆਈ। ਹੁਣ ਵਿਚੋਲੇ ਨੂੰ ਛਿੱਤਰ ਪੈਣ ਨਾ ਪੈਣ ਤੇ ਹੋਰ ਕੀ ਪਵੇ, ਗਾਲਾਂ ਨਾ ਪੈਣ ਤੇ ਹੋਰ ਕੀ ਪੈਣ, ਕਿਉਂਕਿ ਪੰਜ ਸੀ ਤੇ ਪੰਜ ਦੱਸਦਾ, ਉਹਦਾ ਲੈਣਾ ਦੇਣਾ ਵਿਚਕਾਰੋਂ ਕੀ ਸੀ, ਉਹਨੇ ਗੱਲ ਨੂੰ ਲੁਕਾਇਆ ਕਿਉਂ? ਜੇ ਵਿਚੋਲੇ ਨੂੰ ਗਾਲਾਂ ਪਈਆਂ, ਵਿਚੋਲੇ ਦੇ ਨਾਲ ਨਾਰਾਜ਼ਗੀ ਬਣੀ ਦੋਵਾਂ ਧਿਰਾਂ ਦੀ, ਤੇ ਕਿਉਂ ਬਣੀ? ਉਹ ਇਸ ਕਰਕੇ ਕਿਉਂਕਿ ਵਿਚੋਲਗੀ ਕਰਨ ਵਾਲੇ ਨੇ ਗੱਲ ਨੂੰ ਲੁਕਾਇਆ ਹੈ। ਹੁਣ ਮੈਂ ਅਸਲ ਗੱਲ ਕਹਿਣੀ ਚਾਹੁੰਦਾ, ਜਿਹੜੇ ਸਾਡੇ ਕੌਮ ਦੇ ਲੀਡਰ ਨੇ, ਜਿਹੜੇ ਸਾਡੀ ਕੌਮ ਦੇ ਪ੍ਰਚਾਰਕ ਨੇ, ਜਿਹੜਾ ਸਾਧ ਪਖੰਡੀ ਲਾਣਾ ਹੈ, ਇਹ ਗੱਲ ਕਿਹਦੀ ਕਰਦੇ ਨੇ? ਗੁਰੂ ਗ੍ਰੰਥ ਸਾਹਿਬ ਦੀ। ਤੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਚੁੱਕ ਕੇ ਅੱਗੇ ਲੋਕਾਂ ਤੱਕ, ਸੰਗਤ ਤੱਕ ਸਹੀ ਪਹੁੰਚਾ ਨਹੀਂ ਰਹੇ। ਜੋ ਗੁਰ ਗੋਪੇ ਆਪਣਾ ਤੇ ਨਰ ਬੁਰਿਆਰੀ। ਗੁਰੂ ਕਹਿੰਦੇ ਨੇ ਕਿਰਤ ਕਰ, ਉਹ ਕਹਿੰਦੇ ਨਹੀਂ ਕੋਈ ਲੋੜ ਨਹੀਂ, ਸਾਡੀਆਂ ਮੱਝੀਆਂ ਮੱਝਾਂ ਗਾਵਾਂ ਦੀ ਸੇਵਾ ਕਰੀ ਚੱਲ, ਕੋਈ ਲੋੜ ਨਹੀਂ। ਗੁਰੂ ਕਹਿੰਦੇ ਨੇ ਗ੍ਰਹਿਸਤ ਮਾਰਗ ਵਿੱਚ ਰਹਿ, ਵਿਆਹ ਕਰਾ, ਉਹ ਕਹਿੰਦੇ ਨੇ ਕੋਈ ਲੋੜ ਨਹੀਂ ਕਰਨ ਦੀ, ਸਾਡੇ ਕੋਲ ਆ, ਸਾਡੇ ਪੈਰ ਘੁੱਟ, ਸਾਡੀ ਸੇਵਾ ਕਰ, ਕੋਈ ਲੋੜ ਨਹੀਂ ਕਰਨ ਦੀ। ਗੁਰੂ ਕਹਿੰਦੇ ਨਾ ਨੀਲਾ ਨਾ ਚਿੱਟਾ ਨਾ ਭਗਵਾ ਨਾ ਪੀਲਾ ਨਾ ਕਾਲਾ, ਕਿਸੇ ਰੰਗ ਦਾ ਕੋਈ ਵਹਿਮ ਨਹੀਂ। ਉਹ ਕਹਿੰਦੇ ਨੇ ਸਾਡੇ ਕੋਲ ਰਹਿਣਾ ਚਿੱਟਾ ਹੀ ਪਾਉਣਾ ਹੈ, ਨੀਲਾ ਹੀ ਪਾਉਣਾ ਹੈ, ਭਗਵਾ ਹੀ ਪਾਉਣਾ ਹੈ, ਪੀਲਾ ਹੀ ਪਾਉਣਾ ਹੈ, ਆਹ ਪਾਉਣਾ ਹੈ, ਦੂਜਾ ਰੰਗ ਨਹੀਂ ਪਾਉਣਾ। ਗੁਰੂ ਕਹਿੰਦੇ ਨੇ ਆਹ ਕਰ, ਉਹ ਕਹਿੰਦੇ ਨੇ ਨਾ ਕਰ। ਹੁਣ ਉਹ ਗੁਰੂ ਦੀ ਗੱਲ ਨੂੰ ਲੁਕਾ ਨਹੀਂ ਰਹੇ, ਲੋਕਾਂ ਤੱਕ ਸਹੀ ਪਹੁੰਚਾ ਨਹੀਂ ਰਹੇ। ਪ੍ਰਚਾਰਕ ਵੀ ਬਹੁਤ ਸਾਰੇ ਇਦਾਂ ਦੇ ਕੰਮ ਕਰ ਰਹੇ ਨੇ, ਬਹੁਤ ਸਾਰੇ, ਪਰ ਸਾਰੇ ਨਹੀਂ।
ਜਿਹੜੇ ਕਰ ਰਹੇ ਨੇ, ਬਾਬਿਆਂ ਦੀ ਬੋਲੀ ਬੋਲਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਲੁਕਾ ਦਿੰਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਗੁਰੂ ਗ੍ਰੰਥ ਸਾਹਿਬ ਦੂਜੇ ਪਾਸੇ ਤੋਰਦੇ ਨੇ, ਬਾਬੇ ਦੂਜੇ ਪਾਸੇ ਤੋਰਦੇ ਨੇ। ਪਰ ਉਹਨਾਂ ਦੀ ਮਜਬੂਰੀ ਇਹ ਹੈ ਵੀ ਉਹ ਲਾਲਚੀ ਬਿਰਤੀ ਵਾਲੇ ਬੰਦੇ ਨੇ ਤੇ ਬਾਬਿਆਂ ਨੇ ਲਾਲਚ ਦੇ ਦੇਣਾ ਵੀ ਲਫਾਫਾ ਭਾਰਾ ਮਿਲੇਗਾ, ਤੇ ਉਹ ਲਫਾਫੇ ਨੂੰ ਵੇਖ ਕੇ ਗੁਰੂ ਨੂੰ ਪਿੱਛੇ ਕਰ ਦਿੰਦੇ ਨੇ। ਜੋ ਗੁਰ ਗੋਪੇ ਆਪਣਾ ਤੇ ਨਰ ਬੁਰਿਆਰੀ, ਗੁਰੂ ਨੂੰ ਪਿੱਛੇ ਕਰ ਦਿੰਦੇ ਨੇ, ਬਾਬਿਆਂ ਨੂੰ ਅੱਗੇ ਲੈ ਆਉਂਦੇ ਨੇ। ਗੁਰੂ ਦੀ ਗੱਲ ਨੂੰ ਚੁੱਕ ਕੇ ਸਹੀ ਢੰਗ ਦੇ ਨਾਲ ਅੱਗੇ ਨਹੀਂ ਪਹੁੰਚਾ ਰਹੇ, ਵਿਚੋਲਗੀ ਨਹੀਂ ਕਰ ਰਹੇ, ਸੇਲਜ਼ਮੈਨ ਦਾ ਕੰਮ ਨਹੀਂ ਕਰ ਰਹੇ ਸਹੀ ਢੰਗ ਦੇ ਨਾਲ, ਤੇ ਫਿਰ ਗੁਰੂ ਦੀ ਨਾਰਾਜ਼ਗੀ ਨਹੀਂ ਹੋਏਗੀ? ਚਲੋ ਗੁਰੂ ਦਾ ਹਿਰਦਾ ਬੜਾ ਵਿਸ਼ਾਲ ਹੈ, ਉਹ ਨਾਰਾਜ਼ ਹੁੰਦੇ ਨਹੀਂ, ਪਰ ਸਾਨੂੰ ਤੇ ਸ਼ਰਮ ਆਉਣੀ ਚਾਹੀਦੀ ਹੈ ਨਾ, ਵਿਚੋਲਗੀ ਕਰਨ ਵਾਲਿਆਂ ਨੂੰ ਤੇ ਸ਼ਰਮ ਆਉਣੀ ਚਾਹੀਦੀ ਹੈ ਨਾ ਵੀ ਅਸੀਂ ਖਾਂਦੇ ਕਿਹਦੇ ਨਾਂ ਤੇ ਆ ਤੇ ਗੁਣ ਕਿਹਦੇ ਗਾਉਂਦੇ ਆ। ਗੁਰੂ ਦੀ ਕਹੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕਰਨਾ, ਕੌਮ ਨੂੰ ਕੁਰਾਹੇ ਪਾਉਣਾ, ਗੁਰੂ ਗ੍ਰੰਥ ਸਾਹਿਬ ਜੀ ਨਾਲੋਂ ਤੋੜਨਾ, ਪਖੰਡੀ ਸਾਧਾਂ ਦੀ ਬੋਲੀ ਬੋਲਣੀ, ਇਹਦੇ ਨਾਲ ਮਰਿਆਦਾ ਦਾ ਘਾਣ ਹੋਇਆ, ਸਿਧਾਂਤ ਦਾ ਘਾਣ ਹੋਇਆ, ਬਾਣੀ ਦਾ ਘਾਣ ਹੋਇਆ। ਪਤਾ ਕਿਵੇਂ? ਤੁਸੀਂ ਸੱਚੀ ਬਾਣੀ ਗਾਉਣ ਤੋਂ ਲੋਕਾਂ ਨੂੰ ਹਟਾ ਕੇ ਤੇ ਕੱਚੀਆਂ ਧਾਰਨਾਵਾਂ ਦੇ ਨਾਲ ਜੋੜ ਦਿੱਤਾ ਹੈ। ਤੇ ਧਾਰਨਾਵਾਂ ਵੀ ਇਦਾਂ ਦੀਆਂ ਜਿਹੜੀਆਂ ਗੀਤ ਹੀ ਅੱਜ ਕੱਲ੍ਹ ਚੱਲ ਰਹੇ ਨੇ, ਆ ਬਾਬੇ ਗਾਉਂਦੇ ਨਜ਼ਰ ਪੈ ਰਹੇ ਨੇ। ਕੋਈ ਲੱਕ ਟੁਨੂ ਟੁਨੂ ਗਾ ਰਿਹਾ ਹੈ, ਕੋਈ ਕੁਝ ਗਾ ਰਿਹਾ ਹੈ, ਕੋਈ ਕੁਝ ਗਾ ਰਿਹਾ ਹੈ, ਕੋਈ ਕੁਝ ਗਾ ਰਿਹਾ ਹੈ। ਇਹ ਸਾਰਾ ਤੁਹਾਡਾ ਵਿਚੋਲਗੀ ਕਰਨ ਵਾਲਿਆਂ ਦੇ ਕਾਰਨ ਹੈ। ਵਿਚੋਲਗੀ ਸਹੀ ਕਰੋ, ਲੋਕਾਂ ਨੂੰ ਸਹੀ ਢੰਗ ਦੇ ਨਾਲ ਗੁਰੂ ਦਾ ਉਪਦੇਸ਼ ਸੁਣਾਓ ਵੀ ਗੁਰੂ ਆ ਕਹਿੰਦੇ ਨੇ, ਤੇ ਲੋਕ ਆਪਣੇ ਆਪ ਨਹੀਂ ਗੁਰੂ ਗ੍ਰੰਥ ਸਾਹਿਬ ਵੱਲ ਭੱਜੇ ਆਉਣਗੇ। ਪਰ ਤੁਸੀਂ ਗੁਣ ਗਾ ਰਹੇ ਹੋ ਬਾਬਿਆਂ ਦੇ, ਲੋਕ ਬਾਬਿਆਂ ਦੇ ਨਾਲ ਜੁੜ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।